ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਇਹ ਜਾਗੇ ਮੀਤਨ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲੱਗੇ ਓ ਦੁੱਖ ਮੈਂ ਸੰਗ ਨ ਹੋਈ ਇਹ ਜਾਗੇ ਮੀਤਨ ਦੇਖੇ ਸਗਲ ਜਗਤ ਆਪੋਨਾ ਸੁਖ ਲਾਗੇ ਹੋ ਦੁੱਖ ਮ ਸੰਗ ਨ ਹੋਈ ਰਹਾ ਰਾ ਮੀਤ ਪੂਤ ਸੰਬੰਦੀ ਸਗਰੇ ਧਨ ਸਿਓ ਲੱਗੇ ਜਬ ਹੀ ਨਿਰ ਧਨ ਦੇਖ ਕਿ ਉਹ ਨਰਕੋਂ ਸੰਗੋ ਸਾਡੇ ਸਭ ਭਾਗੇ ਕਹੋ ਕਹਾ ਆ ਮਨ ਬਉਰੇ ਕੋ ਇਨ ਸਿਓ ਨੇਹੋ ਲਗਾਯੋ ਨਾਥ ਸਗਲ ਭੰਜਨ ਜਸ ਤਾ ਕੋ ਬਿਸਰਾਇਓ ਸਵਨ ਪੂਛ ਜਿਉ ਪਾਇਓ

ਨਾਮ ਤੁਹਾਡਾ ਲਿੰਨਾ ਸੁਆਨ ਪੂਸ਼ ਜਿਉਂ ਪਾਇਓ ਨਸੁੱਦਾ ਬਹੁਤ ਜਤਨ ਮੈਂ ਕੀਨਾ ਨਾਨਕ ਲਾਜ ਬਿਰਦ ਕੀ ਰਾਖਾ ਹੋ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਨਾਮਾ ਏਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗਿਓ ਦੁੱਖ ਮੈਂ ਸੰਗ ਨਾ ਹੋਈ